Voice of Punjab ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। Punjabi ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ। ਮੇਰੇ ਨਾਲ ਪ੍ਰੋਫੈਸਰ Manjeet Singh ਜੀ ਹੈ, ਗੱਲਬਾਤ ਕਰ ਲੈਂਦੇ ਹਾਂ। ਪ੍ਰੋਫੈਸਰ ਸਾਹਿਬ, ਲਗਭਗ ਇੱਕ ਸੌ ਸੱਠ ਸਾਲ ਦਾ ਇਤਿਹਾਸ ਹੈ Punjabi ਯੂਨੀਵਰਸਿਟੀ ਦਾ। Punjab ਦੇ ਮਹਾਰਾਜਿਆਂ ਨੇ, ਕਪੂਰਥਲਾ ਨੇ, ਪਟਿਆਲਾ ਨੇ, ਉਸ ਤੋਂ ਬਾਅਦ Punjab ਸਰਕਾਰ ਨੇ ਪੈਸਾ ਲਾਇਆ, Punjab ਦੇ ਲੋਕਾਂ ਨੇ ਪਿੰਡ ਦਿੱਤੇ, ਪਰ ਅੱਜ ਵੀ ਉਹਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ। ਕੀ ਕਹਿਣਾ ਚਾਹੁੰਦੇ?
ਨਹੀਂ, ਬਿਲਕੁਲ, ਮੇਰਾ ਤੇ ਖਿਆਲ ਹੈ ਸਾਡੇ ਕੋਲ ਜਿਹੜੀਆਂ ਪੁਰਾਣੀਆਂ ਕਮੀਆਂ ਰਹਿ ਗਈਆਂ ਜਾਂ ਗਲਤੀਆਂ ਹੋਈਆਂ, ਉਹਦਾ ਖਮਿਆਜਾ ਆ। ਜੇ ਅਸੀਂ ਚੰਡੀਗੜ੍ਹ ਨੂੰ Punjab ਦੇ ਵਿੱਚ ਆਪਣੀ ਰਾਜਧਾਨੀ ਵੇਲੇ ਸਿਰ ਬਣਵਾਇਆ ਹੁੰਦਾ ਤੇ ਫਿਰ ਜੇ ਬਾਂਸ ਸਾਡੇ ਕੋਲ ਹੁੰਦਾ ਤੇ ਬੰਸਰੀਆਂ ਜਿੰਨੀਆਂ ਮਰਜ਼ੀ ਆਪਣੀ ਮਰਜ਼ੀ ਦੀਆਂ ਬਣਾਉਂਦੇ। ਹੁਣ ਇਹ ਕੱਲੀ ਕੱਲੀ ਬੰਸਰੀ ਨੂੰ ਬਚਾਉਣ ਦਾ ਲੱਗਾ ਪਈ। ਪੀਜੀਆਈ ਆ ਤੁਹਾਡੇ ਨਾਲ ਦੇ ਪਾਸੇ, ਸੜਕ ਦੇ ਪਰਲੇ ਪਾਸੇ ਪੀਜੀਆਈ ਸੈਂਟਰ ਕੋਲ ਆ, ਸੈਂਟਰ ਦੀ ਭਰਤੀ ਹੁੰਦੀ ਆ। ਇੱਥੇ ਵੀ ਉਹੀ ਹਾਲ ਆ। ਤੇ ਇਸ ਕਰਕੇ ਇਸ ਦਾ ਥੋੜਾ ਬਹੁਤ Punjab ਦਾ ਅਜੇ ਇਹਦੇ 'ਚ ਹੱਥ ਪੈਂਦਾ ਹੈਗਾ, ਚਾਲੀ ਪਰਸੈਂਟ, ਸੱਠ ਪਰਸੈਂਟ ਇਹ ਪਹਿਲਾਂ ਹੀ ਸੈਂਟਰ ਲੈ ਗਿਆ, ਕਿਉਂਕਿ ਸੱਠ ਪਰਸੈਂਟ ਫੰਡਿੰਗ ਉਹਨਾਂ ਦੀ ਆ, ਗੱਲ ਵੀ ਉਹਨਾਂ ਦੀ ਉਨੀ ਚੱਲੂਗੀ। ਹੁਣ ਉਹਨੂੰ ਟੋਟਲ ਸਾਡੇ ਤੋਂ ਖੋਹਣਾ ਚਾਹੁੰਦੇ ਸੀ, ਜਿਹਦੇ ਤੋਂ ਇੰਨਾ ਵਿਵਾਦ ਹੋਇਆ, ਕਿਉਂਕਿ ਯੂਨੀਵਰਸਿਟੀ ਏਡੀ ਪੁਰਾਣੀ ਆ, ਜਿਵੇਂ ਤੁਸੀਂ ਕਿਹਾ, ਬਹੁਤ ਸਾਰੇ ਗ੍ਰੈਜੂਏਟ, ਬਹੁਤ ਸਾਰੇ ਪੜ੍ਹੇ ਲਿਖੇ ਲੋਕ, ਉਹਨਾਂ ਦੀਆਂ ਭਾਵਨਾਵਾਂ ਇਸ ਯੂਨੀਵਰਸਿਟੀ ਨਾਲ ਕਿ ਇਹ Punjab ਦੀ ਯੂਨੀਵਰਸਿਟੀ, ਇਹਦਾ ਨਾਮ Punjab ਯੂਨੀਵਰਸਿਟੀ, ਤੇ ਇਸ ਨੂੰ ਤੁਸੀਂ ਕੇਂਦਰ ਲੈ ਜਾਊਗਾ ਤੇ ਕੱਲ ਨੂੰ ਕੋਈ ਤੁਸੀਂ ਹੋਰ ਹੀ ਵੀਰ ਸਾਵਰਕਰ Punjab ਯੂਨੀਵਰਸਿਟੀ ਨਾਂ ਰੱਖ ਦੋਗੇ ਤੇ ਫਿਰ ਤੇ ਸਾਡਾ ਇਤਿਹਾਸ, ਸਾਡਾ ਜਿਹੜਾ ਇੱਕ ਉਸ ਕਿਸਮ ਦਾ ਅਕੈਡਮਿਕ ਪ੍ਰਾਈਡ ਆ, ਉਸ ਨੂੰ ਸਾਡੇ ਤੋਂ ਖੋਹ ਲਿਆ ਜਾਊਗਾ। ਇਸ ਕਰਕੇ ਸਾਰੇ ਬੰਦੇ ਜ਼ਿਆਦਾ ਭੜਕੇ ਵੀ ਆ। ਭੜਕੇ ਦਾ ਮਤਲਬ ਥੋੜਾ ਗੁੱਸੇ 'ਚ ਆ, ਔਰ ਇਸ ਦੁੱਖ 'ਚ ਅੱਜ ਇਹ ਸਾਰਾ ਵੱਡਾ ਮੁਜ਼ਾਹਰਾ ਹੋ ਰਿਹਾ।
ਕੀ ਸਮਝਦੇ ਹੋ ਕਿ ਪਿਛਲੀਆਂ ਜਿੰਨੀਆਂ ਵੀ ਸਰਕਾਰਾਂ ਰਹੀਆਂ, ਉੱਨੀ ਸੌ ਛਿਆਹਠ ਦੀ ਆਪਾਂ ਜੇ ਗੱਲ ਕਰ ਲਈਏ, ਉੱਥੋਂ ਲੈ ਕੇ ਹੁਣ ਤੱਕ ਉਹ ਨਾਕਾਮਯਾਬ ਰਹੀਆਂ ਨੇ?
ਮੇਰਾ ਖਿਆਲ ਹੈ ਕਿ ਦੇਖੋ, ਪਹਿਲੇ ਦਸ ਸਾਲ ਤੇ ਕਿਸੇ ਨੂੰ ਤੁਸੀਂ ਇਜਾਜ਼ਤ ਦਿੰਨੇ ਆ, ਕੋਈ ਸਾਡੇ ਪ੍ਰਾਹੁਣੇ ਆ, ਹਰਿਆਣੇ ਵਾਲੇ ਛੋਟੇ ਭਰਾ ਆ, ਉਹਨਾਂ ਨੂੰ ਕਿਹਾ ਗਿਆ ਕਿ ਅਚਾਨਕ ਕਿੱਥੋਂ ਇਹ ਬਣਾ ਲੈਣਗੇ ਬਈ, ਇੱਕ ਕਿਸਮ ਦੀ ਨਵਾਂ ਉਹਨਾਂ ਨੂੰ ਜਗ੍ਹਾ ਮਿਲੂਗੀ ਤੇ ਉਹ ਵੀ ਆਪਣੀ ਰਾਜਧਾਨੀ ਬਣਾ ਲੈਣਗੇ। ਫਿਰ ਦਸਾਂ ਸਾਲਾਂ ਬਾਅਦ ਤੇ ਫਿਰ ਇਸ ਗੱਲ ਨੂੰ ਰਿਵਿਊ ਕਰਨਾ ਚਾਹੀਦਾ। ਜੇ ਨਹੀਂ ਸੀ ਮਿਲਦੀ ਤੇ ਇਹਦੇ ਤੇ ਮੁਜ਼ਾਹਰੇ ਤੇ ਹੋਰ ਸਾਰਾ ਕੁਝ ਮੋਰਚਾਬੰਦੀ ਹੋਣੀ ਚਾਹੀਦੀ ਸੀ। ਅੱਜ ਵੀ ਪੋਲੀਟੀਕਲ ਪਾਰਟੀਆਂ ਕੰਨੀ ਕਤਰਾਉਂਦੀਆਂ ਇਸ ਗੱਲ ਦੀ ਮੰਗ ਰੱਖਣ ਤੋਂ ਕਿ Punjab ਜਿਹੜਾ, ਚੰਡੀਗੜ੍ਹ ਜਿਹੜਾ Punjab ਨੂੰ ਮਿਲਣਾ ਚਾਹੀਦਾ। ਪਰ ਕੀ ਕਹੀਏ ਹੁਣ, ਇਹ ਤੇ ਉਹਨਾਂ ਦੀਆਂ ਕਮਜ਼ੋਰੀਆਂ ਕਹਿ ਲਓ ਜਾਂ ਉਹਨਾਂ ਦੀਆਂ ਰਾਜਨੀਤਿਕ ਤਿਗੜਮਬਾਜ਼ੀ ਕਹਿ ਲਓ, ਪਰ ਮੇਰਾ ਖਿਆਲ ਕਿ Punjab ਦੇ ਲੋਕਾਂ ਨੂੰ ਜਾਂ ਇੱਥੋਂ ਦੇ ਯੂਨੀਵਰਸਿਟੀ ਦੇ ਨੌਜਵਾਨਾਂ ਨੂੰ ਵੀ ਇਸ ਗੱਲ ਤੇ ਬਜ਼ਿੱਦ ਹੋਣਾ ਚਾਹੀਦਾ ਕਿ ਜਿੱਥੇ ਯੂਨੀਵਰਸਿਟੀ ਤੇ Punjab ਦੀ ਰਹੇ ਹੀ, ਕਿਉਂਕਿ ਕਾਲਜ ਆ ਦੋ ਸੌ ਤੱਕ ਦੇ ਕਰੀਬ ਕਰੀਬ ਕਾਲਜ ਇਹਦੇ ਨਾਲ ਅਫੀਲੀਏਟਡ ਹੈਗੇ ਆ, ਉਹ Punjab 'ਚ ਕਾਲਜ ਹੈਗੇ ਆ, Punjab ਪੈਸਾ ਵੀ ਦਿੰਦਾ, Punjab ਦੀ ਧਰਤੀ ਤੇ ਬਣੀ ਆ ਇਹ ਯੂਨੀ Punjab ਦੀ ਹੀ ਰਾਜਧਾਨੀ ਸੀ ਚੰਡੀਗੜ੍ਹ ਪਹਿਲਾਂ, ਬਾਅਦ ਵਿੱਚ ਸਾਂਝੀ ਕਰਤੀ ਨਾ, ਯੂਨੀਅਨ ਟੈਰੀਟਰੀ ਬਣਾਤੀ ਰੀਆਰਗੇਨਾਈਜੇਸ਼ਨ ਐਕਟ ਵਿੱਚ। ਉਹ ਸਾਰਾ ਕੁਝ ਅਨਲਮੈਂਟ ਹੋਣੀ ਚਾਹੀਦੀ ਆ, ਉਹ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਤਰਮੀਮ ਹੋਣੀ ਚਾਹੀਦੀ ਆ। ਮੇਰਾ ਖਿਆਲ ਹੈ ਕਿ ਤਾਂ ਹੀ ਆਪਾਂ ਇੱਥੇ ਫਿਰ ਜਿਹੜੇ ਬਾਰ-ਬਾਰ ਇਹੋ ਜਿਹੇ ਛੋਟੇ-ਛੋਟੇ ਗੱਲਾਂ ਦੇ ਮੁਜ਼ਾਹਰੇ ਕੋਸ਼ਿਸ਼ਾਂ ਦੇ, ਕੇਂਦਰ ਦੀਆਂ ਕੋਸ਼ਿਸ਼ਾਂ ਦੇ ਵਿਰੁੱਧ ਕਰਨੇ ਪੈਂਦੇ ਆ ਕਿ ਉਹਨਾਂ ਨੂੰ ਖਿੱਚ ਕੇ ਕੇਂਦਰ ਦੀ ਯੂਨੀਵਰਸਿਟੀ ਬਣਾਉਣਾ ਚਾਹੁੰਦੇ ਆ, ਉਹ ਫਿਰ ਇੱਕ ਉਸ ਨੂੰ ਵਿਰਾਮ ਮਿਲ ਚੁੱਕਾ।
ਮੇਰਾ ਆਖਰੀ ਸਵਾਲ ਹੈ, ਅੱਜ ਵੀ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ, ਚੰਡੀਗੜ੍ਹ ਪੁਲਿਸ ਵੱਲੋਂ ਸਟੂਡੈਂਟਸ ਨੂੰ ਨਹੀਂ ਅੰਦਰ ਆਉਣ ਦਿੱਤਾ ਗਿਆ। ਉਸ ਤੋਂ ਬਾਅਦ ਹੁਣ ਜ਼ਬਰਦਸਤੀ ਅੰਦਰ ਆਏ ਨੇ, ਗੇਟ ਤੋੜ ਕੇ ਹੀ ਕਹਿ ਸਕਦੇ ਆਏ ਨੇ।
ਮੈਂ ਆਪਣੀ ਜ਼ਿੰਦਗੀ 'ਚ ਇਹ ਦੂਸਰੀ ਵਾਰੀ ਦੇਖਿਆ। ਪਹਿਲਾ ਸੀਗਾ ਜਿੱਦਣ ਕਿਸਾਨ ਜਾ ਰਹੇ ਸੀ ਦਿੱਲੀ ਨੂੰ ਅਲੀ ਅਲੀ ਕਰਦੇ, ਮੋਰ ਕਿਲੋਮੀਟਰ ਤੱਕ ਟਰੈਕਟਰ, ਟਰਾਲੀਆਂ, ਰਾਸ਼ਨ ਪਾਣੀ, ਮੰਜੀਆਂ, ਪੀੜੀਆਂ ਸਾਰੀਆਂ ਲੈ ਕੇ ਆਏ ਸੀ ਵੀ ਅਸੀਂ ਦਿੱਲੀ ਜਾਣਾ। ਰਾਹ 'ਚ ਰੋਕਤਾ ਇਸੇ ਤਰ੍ਹਾਂ ਬੈਰੀਕੇਡਿੰਗ ਕਰਕੇ, ਭਾਰੀ ਬੈਰੀਕੇਡਿੰਗ, ਕਈ ਘੰਟੇ ਟੀਅਰ ਗੈਸ ਚੱਲੀ, ਖਿੱਚੋਤਾਣ ਚੱਲੀ, ਧੱਕਾ ਮਾਰਿਆ ਲੋਕਾਂ ਨੇ ਦਿੱਲੀ। ਫਿਰ ਉਹ ਬਾਰਡਰ ਤੇ ਅਸੀਂ ਰੋਕੇ ਵੀ ਨਾ ਜਾਓ, ਅੱਗੇ ਬਹੁਤ ਵੱਡੀ ਬੈਰੀਕੇਡਿੰਗ ਸੀ, ਫਾਇਰਿੰਗ ਹੋਣੀ ਸੀਗੀ, ਮੌਤਾਂ ਹੋਣੀਆਂ ਸੀ, ਉਹ ਤੇ ਰੋਕ। ਅੱਜ ਬਿਲਕੁਲ ਉਹੀ ਕੁਝ ਦੇਖਣ ਨੂੰ ਫਿਰ ਮਿਲਿਆ, ਬਿਲਕੁਲ ਉਸੇ ਤਰ੍ਹਾਂ ਹੀ ਬੈਰੀਕੇਡਿੰਗ ਕੀਤੀ ਆ। ਚੰਡੀਗੜ੍ਹ ਦੇ ਸਾਰੇ ਰਸਤੇ ਜਿਹੜੇ ਅੰਦਰ ਨੂੰ ਆਉਣ ਵਾਲੇ ਉਹ ਰੋਕੇ ਹੋਏ ਆ। ਤੇ ਇਹ ਆਪਣੇ ਹੀ ਦੇਸ਼ ਦੇ ਵਿੱਚ ਤੁਸੀਂ ਲੋਕ ਆਪਣੇ ਹੱਕ ਲਈ ਪ੍ਰੋਟੈਸਟ ਨਾ ਕਰ ਸਕਣ, ਇਕੱਠੀ ਆਪਣੀ ਆਵਾਜ਼ ਨਾ ਬੁਲੰਦ ਕਰ ਸਕਣ, ਇਹਦਾ ਮੈਂ ਪਹਿਲੀ ਵਾਰੀ ਦੇਖਿਆ। ਇਹ ਗੱਲਾਂ ਜ਼ਿਆਦਾ ਦੇਰ ਚੱਲਦੀਆਂ ਨਹੀਂ, ਘੱਟੋ ਘੱਟ Punjab ਦੇ ਪੰਜਾਬੀਆਂ ਲਈ ਤੇ ਬਿਲਕੁਲ ਨਹੀਂ ਚੱਲਦੀਆਂ। ਇਹਨਾਂ ਨੂੰ ਖੁੱਲ੍ਹ ਖਲਾਸੇ ਦਾ ਯੂਨੀਵਰਸਿਟੀਆਂ 'ਚ ਜੋ ਮਾਹੌਲ ਹੈ ਉਸ ਨੂੰ ਦੁਬਾਰਾ ਬਹਾਲ ਕਰਨਾ ਚਾਹੀਦਾ, ਡਾਇਲੌਗ ਕਰਨਾ ਚਾਹੀਦਾ। ਔਰ ਜੋ ਬਹੁਤ ਹੀ ਛੋਟੀ ਜਿਹੀ ਮੰਗ ਆ ਕਿ ਸੈਨੇਟ ਦੀਆਂ ਚੋਣਾਂ ਦੀ ਤਰੀਕ ਅਨਾਉਂਸ ਕਰ ਦਿਓ ਤੇ ਨੋਟੀਫਾਈ ਕਰ ਦਿਓ ਕਿ ਇੰਨੀ ਤਰੀਕ ਨੂੰ ਚੋਣਾਂ ਹੋ ਜਾਣਗੀਆਂ। ਦੱਸ ਕਿਹੜਾ ਕੰਮ ਆ? ਡਿਊ ਬਣਦਾ ਸਾਲ ਤੁਸੀਂ ਚੰਮਦੀਆਂ ਚਲਾ ਲੀਆਂ, ਖਾ ਲੀਆਂ, ਵਿਹਲਿਆਂ ਨੇ ਖਾ ਲੀਆਂ, ਕੋਈ ਪੁੱਛਣ ਵਾਲਾ ਨਹੀਂ ਤੁਹਾਨੂੰ, ਬਿਨਾਂ ਸੈਨੇਟ ਤੋਂ ਸਾਲ ਚਲਾ ਲਈ ਹੈ। ਤੇ ਹੁਣ ਤੇ ਤੁਸੀਂ ਉਹਨੂੰ ਉਹਦੇ ਕੋਈ ਲੋਕਾਂ ਨੂੰ ਦਿਓ ਕੀ ਬੇਸਿਕ ਗੱਲਾਂ ਹੈ। ਪਰ ਜਦੋਂ ਬਦਮਾਸ਼ੀ ਤੇ ਉੱਤਰ ਆਉਂਦੀ ਐਡਮਿਨਿਸਟ੍ਰੇਸ਼ਨ ਜਾਂ ਸਰਕਾਰਾਂ ਉੱਤਰ ਜਾਂਦੀਆਂ, ਤਾਂ ਫਿਰ ਇਹੋ ਜਿਹਾ ਗੁੱਸਾ ਲੋਕਾਂ ਦਾ ਉਹਨਾਂ ਨੂੰ ਦੇਖਣਾ ਪਿਆ।
ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਦੇਖਿਆ ਕਿ ਅਸੀਂ ਪ੍ਰੋਫੈਸਰ ਮਨਜੀਤ ਸਿੰਘ ਜੀ ਨਾਲ ਗੱਲਬਾਤ ਕੀਤੀ ਕਿ ਉਹਨਾਂ ਨੇ ਕਿਹਾ ਕਿ ਜਦੋਂ ਸਰਕਾਰਾਂ ਬਦਮਾਸ਼ੀ ਤੇ ਉਤਰ ਆਉਂਦੀਆਂ ਤਾਂ ਫਿਰ ਅਜਿਹੇ ਪ੍ਰੋਟੈਸਟ ਹੁੰਦੇ ਨੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਚੰਡੀਗੜ੍ਹ।